ਰਜਿੰਦਰ ਬਲੂ ਪੇਜ ਤੇ ਤੁਹਾਡਾ ਸਵਾਗਤ ਤੇ BBC TV ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਬਸੰਤ ਪੰਚਮੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਇਸੇ ਤਰ੍ਹਾਂ ਅਸੀਂ ਹਰ ਰੋਜ਼ ਦੀ ਤਰ੍ਹਾਂ ਪੇਸ਼ ਕਰਦੇ ਹਾਂ ਐਸਐਸਪੀ ਦਫ਼ਤਰ ਵੱਲੋਂ ਜੋ ਸਾਨੂੰ ਜਾਰੀ ਕ੍ਰਾਈਮ ਰਿਪੋਰਟ ਹੁੰਦੀ ਹੈ, ਉਸ ਦੇ ਆਧਾਰ ਤੇ ਖਬਰਾਂ ਤੇ ਖਬਰਾਂ ਦੀ ਚਰਚਾ ਕਰਦੇ ਹਾਂ। ਸੋ ਉਸੇ ਤਰ੍ਹਾਂ ਲੈ ਕੇ ਹਾਜ਼ਰ ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਜੋ ਥਾਣਿਆਂ ਦੇ ਵਿੱਚ 16 ਮਾਮਲੇ ਦਰਜ ਹੋਏ ਹਨ, ਜਿਨ੍ਹਾਂ ਦੇ ਵਿੱਚ ਨਸ਼ੇ ਦੇ 7, ਕੁੱਟਮਾਰ ਦੇ 2, ਇੱਕ ਚੋਰੀ ਦਾ, ਇੱਕ ਐਕਸੀਡੈਂਟ ਦਾ, ਇੱਕ ਲੁੱਟ ਖੋਹ ਦੇ 3 ਤੇ ਹਵਾਈ ਫਾਇਰ ਦਾ ਇੱਕ ਮਾਮਲਾ ਦਰਜ ਹੋਇਆ ਹੈ। ਹੁਣ ਗੱਲ ਜਿਹੜੀ ਕਰਦੇ ਹਾਂ ਲੁੱਟ ਖੋਹ ਦੀ, ਉਹ ਬੜਾ ਹੀ ਇੱਕ ਗੰਭੀਰ ਮਾਮਲਾ ਹੈ ਜੋ ਥਾਣਾ ਕੋਤਵਾਲੀ ਦੇ ਵਿੱਚ ਦਰਜ ਹੋਇਆ ਹੈ। ਇੰਸਪੈਕਟਰ ਪਰਵਿੰਦਰ ਸਿੰਘ ਦੇ ਅਨੁਸਾਰ ਇੱਕ ਪੰਜ ਮਹਿਲਾਵਾਂ ਤੇ ਤਿੰਨ ਆਦਮੀਆਂ ਨੇ ਗੈਂਗ ਬਣਾਇਆ ਹੋਇਆ ਹੈ, ਜੋ ਕਿ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉੱਥੇ ਹਥਿਆਰਬੰਦ ਵਿਅਕਤੀ ਹੁੰਦੇ ਹਨ, ਉਹਨਾਂ ਨੂੰ ਲੁੱਟਿਆ ਜਾਂਦਾ ਹੈ, ਜਿਸ ਨੂੰ ਇਹ ਲੈ ਕੇ ਜਾਂਦੀਆਂ ਹਨ। ਸੋ ਇਹ ਅੰਜਾਮ ਇਸ ਤਰ੍ਹਾਂ ਦਿੰਦੀਆਂ ਹਨ ਕਿ ਇਕੱਲੀ ਇਕਹਿਰੀ ਔਰਤ ਖੜ੍ਹ ਜਾਂਦੀ ਹੈ ਕਿਤੇ ਰਸਤੇ ਦੇ ਵਿੱਚ, ਕਾਰ ਸਵਾਰ ਜਾਂ ਕੋਈ ਬਾਈਕ ਸਵਾਰ ਆਉਂਦਾ ਹੈ, ਉਹਨੂੰ ਹੱਥ ਦੇ ਕੇ ਰੋਕਦੀ ਹੈ, ਉਸ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਹੈ ਤੇ ਪਿਆਰ ਦੇ ਜਾਲ ਵਿੱਚ ਫਸਾਉਂਦੀ ਹੈ। ਫਿਰ ਉਸ ਨੂੰ ਸੁੰਨਸਾਨ ਜਗ੍ਹਾ ਤੇ ਲੈ ਕੇ ਜਾਂਦੀ ਹੈ, ਜਿਸ ਕਰਕੇ ਭੋਲਾ ਭਾਲਾ ਬੰਦਾ ਉਹਦੇ ਗੱਲਾਂ ਦੇ ਵਿੱਚ ਆ ਜਾਂਦਾ ਹੈ ਤੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਸ ਨੂੰ, ਜਦੋਂ ਉਹਨਾਂ ਦੇ ਪਹਿਲਾਂ ਹੀ ਹਥਿਆਰਬੰਦ ਵਿਅਕਤੀ ਉੱਥੇ ਹਾਜ਼ਰ ਹੁੰਦੇ ਹਨ ਤੇ ਕੀਮਤੀ ਸਮਾਨ ਲੁੱਟਦੇ ਹਨ, ਕੁੱਟਮਾਰ ਕਰਦੇ ਹਨ ਤੇ ਜੋ ਸੋਨਾ ਆਦਿ ਕੋਲੇ ਹੁੰਦਾ ਹੈ ਪਾਇਆ ਗਹਿਣਾ, ਉਹ ਵੀ ਲੁੱਟ ਲਿਆ ਜਾਂਦਾ ਹੈ। ਸੋ ਇਹ ਬਹੁਤ ਵੱਡੀ ਤੇ ਗੰਭੀਰ ਵਿਸ਼ੇ ਵਾਲੀ ਗੱਲ ਹੈ। ਇੰਸਪੈਕਟਰ ਪਰਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਕਿ ਇਸ ਤਰ੍ਹਾਂ ਦਾ ਗੈਂਗ ਸ਼ਹਿਰ ਦੇ ਵਿੱਚ ਸਰਗਰਮ ਹੈ ਤੇ ਉਹਨਾਂ ਦੀ ਸ਼ਨਾਖਤ ਵੀ ਕਰ ਲਈ ਗਈ ਹੈ ਪੰਜ ਮਹਿਲਾਵਾਂ ਤੇ ਤਿੰਨ ਆਦਮੀਆਂ ਦੀ। ਮਾਮਲਾ ਦਰਜ ਕਰਕੇ ਪੁਲਿਸ ਇਹਨੂੰ ਗੰਭੀਰ ਲੈ ਕੇ ਬੜੀ ਛਾਣਬੀਣ ਕਰ ਰਹੀ ਹੈ ਤੇ ਛਾਪੇ ਮਾਰੇ ਜਾ ਰਹੇ ਹਨ ਤੇ ਬੜੀ ਜਲਦੀ ਹੀ ਇਹ ਗੈਂਗ ਹਿਰਾਸਤ ਵਿੱਚ ਆ ਜਾਵੇਗਾ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ, ਜੋ ਕਿ ਲੋਕਾਂ ਨੂੰ ਚਾਹੀਦਾ ਹੈ ਕਿ ਕਿਤੇ ਵੀ ਕੋਈ ਵੀ ਔਰਤ ਤੁਹਾਨੂੰ ਰੋਕਦੀ ਹੈ ਤਾਂ ਬਿਲਕੁਲ ਨਾ ਰੋਕੀ ਜਾਵੇ ਆਪਦੀ ਕਾਰ ਜਾਂ ਬਾਈਕ, ਕਿਉਂਕਿ ਇਹ ਨਿਸ਼ਾਨਾ ਹੀ ਇਸ ਤਰ੍ਹਾਂ ਬਣਾਉਂਦੇ ਹਨ ਵੇਖ ਕੇ ਆਦਮੀ ਨੂੰ, ਤੇ ਮੁੜ ਕੇ ਬਾਅਦ ਦੇ ਵਿੱਚ ਵੇਲਾ ਹੱਥ ਨਹੀਂ ਆਉਂਦਾ। ਸਾਰਾ ਕੀਮਤੀ ਸਮਾਨ ਵੀ ਲੁੱਟਿਆ ਜਾਂਦਾ ਹੈ ਤੇ ਬੇਇੱਜ਼ਤੀ ਜਿਹੜੀ ਹੁੰਦੀ ਹੈ ਉਹ ਅਲੱਗ ਹੁੰਦੀ ਹੈ। ਇਸ ਤਰ੍ਹਾਂ ਕਦੇ ਵੀ ਰਸਤੇ ਦੇ ਵਿੱਚ ਕੋਈ ਔਰਤ ਤੁਹਾਨੂੰ ਹੱਥ ਦਿੰਦੀ ਹੈ ਤਾਂ ਨਾ ਰੋਕਿਆ ਜਾਵੇ ਆਪਦਾ ਬਾਈਕ। ਸੋ ਇਸੇ ਤਰ੍ਹਾਂ ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ।